ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਬੰਦੇ ਨਵੇਂ ਆਏ ਨੇ, ਕਿਰਾਏ 'ਤੇ ਰਹਿੰਦੇ ਆ, ਜਾਂ ਜਿਹੜੇ ਲੋਕ ਸਾਂਝਾ ਕਮਰਾ ਜਾਂ ਸਾਂਝਾ ਘਰ ਲੈ ਕੇ ਰਹਿੰਦੇ ਨੇ, ਨਵੇਂ ਬੰਦੇ ਸਿਰਫ, ਉਹਨਾਂ ਨੇ ਕਰਜ਼ਾ ਵੀ ਲਾਹੁਣਾ ਹੁੰਦਾ ਔਰ ਕਿਰਾਏ ਕਿਰਾਇਆ ਵੀ ਦੇਣਾ ਹੁੰਦਾ ਔਰ ਹੋਰ ਕਈ ਜਿਹੜਾ ਘਰੇ ਮਾੜਾ ਮੋਟਾ ਪੈਸਾ ਪਾਉਣਾ ਉਹ ਵੀ ਹੁੰਦਾ। ਇਹਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੂੰਗਾ ਵੀ ਜਿਹੜੇ ਲੋਕ ਨੇ ਜਿਨ੍ਹਾਂ ਦੇ ਪੇਪਰ ਵਗੈਰਾ ਜਾਂ ਡੋਂਕੀ ਲਾ ਕੇ ਆਏ ਨੇ, ਬਹੁਤ ਬੰਦੇ ਨੇ ਜਿਹੜੇ ਡੋਂਕੀ ਲਾ ਕੇ ਆਉਂਦੇ ਆ ਜਾਂ ਇੱਕ ਐਂਟਰੀ 'ਤੇ ਆਉਂਦੇ ਆ, ਤੁਸੀਂ ਆਪਣੇ ਜਿਹੜੀ ਮੇਨ ਪੈਸੇ ਹੈਗੇ ਨੇ ਸਾਂਭ ਕੇ ਰੱਖਣੇ ਆ ਪੇਪਰਾਂ ਦੇ ਕਰਕੇ, ਕਿਉਂਕਿ ਆਉਣ ਅਤੇ ਜਾਣ ਦਾ ਕਿਰਾਇਆ ਉੱਨੀ ਰੁਪਈਏ ਚਾਲੀ ਜਾਂ ਸੱਠ ਰੁਪਈਏ ਦੇ ਕਰੀਬ ਲੱਗਦਾ ਜੇ ਦੂਰ ਜਾਣਾ ਹੋਵੇ, ਨੇੜੇ ਦਾ ਤਾਂ ਕੋਈ ਚੱਕਰ ਨਹੀਂ। ਫਿਰ ਵਕੀਲ ਨੂੰ ਪੈਸੇ ਦੇਣੇ ਆ ਉਹ ਅਲੱਗ, ਫਿਰ ਕਿਸੇ ਬੰਦੇ ਤੋਂ ਕਾਗਜ਼ ਕੋਈ ਬਣਵਾਉਣਾ ਉਹਦੇ ਪੈਸੇ ਅਲੱਗ। ਇੱਥੇ ਜੇ ਬੰਦੇ ਨੇ ਹਾਊਸ ਪੀਤੀ ਬਣਵਾਉਣੀ ਹੈ, ਲੋਕ ਪੰਜ ਸੌ ਸੱਤ ਸੌ ਯੂਰੋ ਇੱਦਾਂ ਮੰਗਦੇ ਆ ਅਤੇ ਕੰਮ ਹੁੰਦਾ ਛੋਟਾ ਜਿਹਾ, ਉਹ ਕੰਮ ਬਹੁਤ ਇੱਕ ਨੋਰਮਲ ਸਾਈਨ ਕੀਤੇ ਜਾਂ ਮਾੜਾ ਮੋਟਾ ਕੁਛ ਭਰੇ ਤੀ ਬੰਦਾ ਪੰਜਾਹ ਸੌ ਰੁਪਈਆ ਲੈ ਲੈਂਦਾ, ਪਰ ਇੱਥੇ ਪੰਜ ਸੌ ਸੱਤ ਸੌ ਰੁਪਈਆ ਲੈਂਦੇ ਲੋਕ। ਕਿਸੇ ਦੀ ਮਿਹਨਤ ਨਹੀਂ ਦੇਖਦੇ ਵੀ ਅਗਲੇ ਦੇ ਮਹੀਨੇ ਦੀ ਕਮਾਈ ਜਿਹੜੀ ਉਹ ਮੰਗ ਲੈਂਦੇ ਆ ਬੰਦੇ ਤੋਂ ਮੂੰਹ ਐਡਾ ਕਰਕੇ। ਕੋਈ ਨਹੀਂ ਬੰਦਾ ਦੇਖਦਾ ਵੀ ਹਾਊਸ ਪੀਤੀ ਬਣਾ ਦਿੰਦੇ ਆ, ਚੱਲ ਕੋਈ ਨਹੀਂ, ਅੱਠ ਅੱਠ ਸੌ ਰੁਪਈਆ, ਸੱਤ ਸੱਤ ਪੰਜ ਪੰਜ ਸੌ ਰੁਪਈਆ ਲੈਂਦੇ ਲੋਕ, ਸਿਰਫ ਉੱਦਾਂ ਠੱਗਣ ਨੂੰ ਫਿਰਦੇ। ਅਣਜਾਣ ਵਿਚਾਰੇ ਮੁੰਡੇ ਜਿਹੜੇ ਖੇਤਾਂ 'ਚ ਉਹਨਾਂ ਨੂੰ ਪੈਸੇ ਦੇਣੇ ਪੈਂਦੇ ਆ, ਕੰਮ ਕਰਦੇ ਆ ਬਾਰਾਂ ਬਾਰਾਂ ਘੰਟੇ, ਪੰਜ ਸੌ ਰੁਪਈਆ ਹਾਊਸ ਪੀਤੀ ਦਾ ਦੇਣਾ ਪੈਂਦਾ। ਕਈ ਵਾਰੀ ਵਕੀਲ ਵੀ ਇਹ ਬਣਵਾ ਦਿੰਦੇ ਆ, ਤਾਂ ਵਕੀਲ ਆਪਦੇ ਕੋਲੋਂ ਹੀ ਬਣਾ ਦਿੰਦੇ ਆ। ਕਈ ਵਾਰੀ ਜਦੋਂ ਤੁਸੀਂ ਪੈਸੇ ਜੋੜ ਕੇ ਰੱਖਦੇ ਹੋ, ਤੁਹਾਡੇ ਉਹ ਪੈਸੇ ਕੰਮ ਆਉਂਦੇ ਆ, ਵਕੀਲ ਨੂੰ ਦੇਣੇ ਆ, ਕਿਰਾਏ ਦਾ ਜਾਂ ਘਰੇ ਪੈਸੇ ਪਾਉਣੇ ਆ ਜਾਂ ਆਪਾਂ ਨੇ ਕਰਜ਼ਾ ਲਾਹੁਣਾ। ਤੁਸੀਂ ਆਪਦੇ ਜਿਹੜੇ ਪੈਸੇ ਨੇ ਉਹ ਜੋੜ ਕੇ ਰੱਖਣੇ ਆ ਕੋਲ, ਵੀ ਸਾਨੂੰ ਕਿਸੇ ਵਕਤ ਵੀ ਕਾਗਜ਼ਾਂ ਪੱਤਰਾਂ ਦੀ ਜ਼ਰੂਰਤ ਪੈਂਦੀ ਹੈ। ਮੇਨ ਤੁਹਾਡੇ ਜਿਹੜੇ ਪੇਪਰ ਨੇ, ਤੁਸੀਂ ਦੋ ਹਜ਼ਾਰ ਰੁਪਈਆ ਮੰਨ ਕੇ ਚੱਲੋ ਵੀ ਦੋ ਹਜ਼ਾਰ ਰੁਪਈਆ ਸਾਡਾ ਪੇਪਰਾਂ 'ਤੇ ਲੱਗਣਾ ਵੱਧ ਤੋਂ ਵੱਧ, ਦੋ ਹਜ਼ਾਰ ਯੂਰੋ, ਅਤੇ ਇੰਡੀਆ ਦਾ ਇਹ ਦੋ ਢਾਈ ਲੱਖ ਰੁਪਈਆ ਜਿੰਨਾ ਵੀ ਬਣਦਾ ਓਨਾ ਤੁਸੀਂ ਸੋਚ ਕੇ ਰੱਖਣਾ। ਜੇ ਘਰੇ ਵੀ ਪੈਸੇ ਪਾਉਣੇ ਨੇ, ਆਪਣੇ ਬੈਂਕ 'ਚ ਇੱਕ ਪਰਸਨਲ ਪੈਸੇ ਰੱਖਣੇ ਆ ਵੀ ਅਸੀਂ ਮੰਗਵਾ ਸਕੀਏ। ਪਹਿਲੀ ਗੱਲ ਤਾਂ ਕਿਸੇ ਦੇ ਅਕਾਊਂਟ 'ਚ ਪੈਸੇ ਪਾਉਣ ਦੀ ਲੋੜ ਨਹੀਂ, ਜੇ ਪਾਉਣੇ ਵੀ ਉਸ ਬੰਦੇ ਨੂੰ ਭੇਜੋ ਉਹਨੂੰ ਵਾਪਸ ਪੈਸੇ ਦੇ ਦੇਵੇ। ਪਹਿਲੀ ਗੱਲ ਤਾਂ ਇਹ ਸੀ। ਦੂਜੀ ਗੱਲ, ਇੱਥੇ ਤੁਸੀਂ ਪੈਸੇ ਜੋੜ ਕੇ ਰੱਖੋ, ਸੌ ਰੁਪਈਆ ਮਿਲਿਆ ਪੰਜਾਹ ਰੱਖ ਦਿਓ, ਪੰਜਾਹ ਮਿਲੇ ਵੀਹ ਰੱਖ ਦਿਓ, ਤੁਸੀਂ ਪੈਸੇ ਜੋੜ ਕੇ ਰੱਖਣੇ ਆ। ਦੋ ਹਜ਼ਾਰ ਦੇ ਕਰੀਬ ਮੰਨ ਕੇ ਚੱਲਣਾ ਵੀ ਸਾਡਾ ਪੇਪਰਾਂ ਦਾ ਖਰਚਾ ਜਿਹੜਾ ਇੱਥੇ ਉਹ ਆ ਸਕਦਾ, ਆਉਣ ਜਾਣ ਦਾ ਕਿਰਾਇਆ, ਵਕੀਲਾਂ ਨੂੰ ਦੇਣੇ, ਹੋਰ ਕਈ ਖਰਚੇ ਮਾੜੇ ਮੋਟੇ ਹੁੰਦੇ ਨੇ। ਬਹੁਤ ਲੋਕ ਜਿਹੜੇ ਹੈਗੇ ਨੇ, ਮੈਨੂੰ ਨਹੀਂ ਪਤਾ ਸੀਗਾ ਇਹ ਚੀਜ਼ਾਂ ਪਹਿਲਾਂ, ਮੈਨੂੰ ਵੀ ਸਿਆਣੇ ਬੰਦਿਆਂ ਨੇ ਗੱਲਾਂ ਦੱਸੀਆਂ ਅਤੇ ਮੈਂ ਵੀ ਆਪਦੇ ਜਿਹੜੇ ਪੈਸੇ ਆਪਦੇ ਕੋਲੇ ਰੱਖਦਾ ਵੀ ਕਿਸੇ ਵਕਤ ਵੀ ਕਿਰਾਏ ਦੀ ਜਾਂ ਵਕੀਲ ਨੂੰ ਦੇਣੇ ਪੈਂਦੇ ਪੈਸੇ, ਆਪਣਾ ਜਿਹੜਾ ਖਰਚਾ ਪਾਣੀ ਆ ਐਕਸਟਰਾ ਪਿਆ ਰਵੇ ਤਾਂ ਵਧੀਆ ਗੱਲ ਆ, ਆਪਣੇ ਕੰਮ ਆਉਂਦਾ। ਕਦੇ ਵੀ ਤੁਸੀਂ ਆਪਣੀ ਜੇਬ ਖਾਲੀ ਨਾ ਰੱਖੋ, ਲੰਬੀ ਸੋਚ ਕੇ ਚੱਲੀਏ ਤਾਂ ਆਪਾਂ ਫਾਇਦੇ 'ਚ ਰਵਾਂਗੇ।